ਚੰਗੀ ਤਰ੍ਹਾਂ ਕਰ ਸਾਫ, ਚੰਗੀ ਤਰ੍ਹਾਂ। ਉਹ ਆ ਕਿਉਂ ਨੀ ਸਾਫ਼ ਕਰਿਆ?
ਕਰਨੀ ਆ, ਕਰਨੀ ਆ। ਇਹ ਮਿੰਟ ਲੱਗਿਆ ਹੋਇਆ ਹੈ, ਨਹੀਂ ਹੁੰਦਾ ਸਾਫ਼।
ਕੀ ਕਰਨੀ ਆ? ਕੀ ਕਰਨੀ ਆ?
ਸਾਫ਼।
ਰਗੜ ਕੇ ਸਾਫ਼ ਕਰਨਾ ਇਹਨੂੰ।
ਰਗੜ ਕੇ ਕਰ ਰਹੀ ਆ, ਦੇਖ ਲਓ।
ਆ ਰੇ, ਇਹ ਰਗੜਨਾ ਨੀ ਚੰਗੀ ਤਰ੍ਹਾਂ। ਸਾਫ਼ ਕਰਨੀ ਆ, ਕਰਨੀ ਆ ਲਾਈਏ।
ਸੀਮਿੰਟ ਨਹੀਂ ਉਤਰਿਆ, ਦੇਖਿਓ ਆਹ ਸੀਮਿੰਟ ਹੈ, ਆਹ ਦੇਖੋ।
ਹਾਂ, ਸੀਮਿੰਟ ਉਹ ਵਿੱਚ ਨਾ ਸੈੱਟ ਹੋਣਾ ਬਾਈ। ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਬਾਈ? ਉਮੀਦ ਕਰਾਂ ਤਾਂ ਮੈਂ ਠੀਕ ਹੋਵੇਂਗੇ। ਹਮੇ ਵਧੀਆ, ਆਲ ਗੁੱਡ ਹੈ ਮਿੱਤਰੋ।
ਲੰਗਰ ਲੰਗਰ ਖਾ ਰਹੇ ਆ,
ਲੰਗਰ ਪਾਣੀ ਛਕ ਲਿਆ,
ਅੱਧੇ ਖਾ ਰਹੇ ਨੇ।
ਬੰਦੇ ਅੱਧੇ ਛਕ ਰਹੇ ਆ, ਆਪਾਂ ਛਕ ਲਿਆ ਵੀਰ। ਤੇ ਧੁੱਪਾਂ ਬੈਠੇ ਆ ਬਾਈ, ਧੁੱਪ ਅੱਜ ਨਜ਼ਾਰੇਦਾਰ ਹੈ, ਠੀਕ ਹੈ। ਬਾਕੀ ਅੱਜ ਸਾਰਾ ਪਲਾਨ ਦੱਸੋ ਮੁੰਡਿਓ, ਸਾਰਾ ਪਲਾਨ ਕਿਆ ਹੈ? ਮੈਨੂੰ ਫੜਾ ਦੇ ਕੈਮਰਾ। ਸਾਰਾ ਪਲਾਨ ਦੱਸੋ ਅੱਜ ਕਿਆ ਕਿਆ ਕਰਨਾ ਚਾਹਤਾ ਮੈਂ।
ਅੱਜ ਨਾ ਆਪਾਂ ਐਂ ਕਰਦੇ ਆ,
ਹਾਂ।
ਆ ਪੈਲਸ 'ਚ ਹੋ ਰਿਹਾ ਵਿਆਹ,
ਬਾਈ, ਤੁਹਾਨੂੰ ਸੁਣਦਾ ਹੋਣਾ। Jassi, ਤੇਰਾ ਕੀ ਸਲਾਹ?
ਮੈਂ ਤਾਂ ਇਹੀ ਕਹਿੰਦਾ ਚੱਲਦੇ ਆ, ਚਲੋ।
ਤਿਆਰ ਹੋ, ਮੈਂ ਪਾਉਂਦੀ ਹਾਂ ਵਧੀਆ ਜਿਹਾ ਮਹਿੰਗਾ ਜਿਹਾ ਸੂਟ, ਚੱਕਦੀ ਹਾਂ ਬਾਂਹ 'ਚ ਪਰਸ, ਤੁਸੀਂ ਬੰਨੋ ਪੱਗਾਂ ਪੁੱਗਾਂ, ਕੱਢੋ ਟੌਰ
ਹਾਂ ਹਾਂ,
ਪੱਗਾਂ ਤਾਂ ਬੰਨਣੀਆਂ, ਅਸੀਂ ਤਾਂ ਪੈਂਟ ਸ਼ਰਟ ਹੀ ਪਾਉਂਦੇ ਆ।
ਸ਼ੋਰ,
ਪੱਗਾਂ ਟਾਈਟ ਕਰਕੇ ਬੰਨ ਲਿਓ ਕਿ ਖੁੱਲ ਜਾਣੀਆਂ ਨੇ ਫਿਰ।
ਤੇ ਬਰਾਤੀਆਂ ਨੇ ਕੁੱਟਣਾ ਬਣਾਇਆ।
ਇਹ ਨਾ ਹੋਵੇ ਪੱਗਾਂ ਖੁੱਲ ਜਾਣ ਬਾਅਦ ਚ ਸਾਲੇ, ਪੱਗਾਂ ਟਾਈਟ ਕਰਕੇ।
ਇਹ ਬਠਿੰਡੇ ਵਾਲਿਆਂ ਵਾਂਗੂ ਟੇਢੀਆਂ ਹੋ ਜਾਣਗੀਆਂ, ਬਠਿੰਡੇ ਵਾਲਿਆਂ ਵਾਂਗੂ ਟੇਢੀ ਹੋ ਜਾਣੀਆਂ। ਹੋਰ ਕੀ।
ਤੇ ਮਿੱਤਰੋ, ਬਾਕੀ ਬਈ ਢੋਲ ਟਪੱਕਾ ਵੱਜੀ ਯਾਰ।
ਬੂਟ ਪਾਇਓ ਕੱਸ ਕੇ, ਭੱਜਦੇ ਹੋਏ ਆਪਣੇ ਬੂਟ ਨਾਲ ਨਿਕਲ।
Jassi, ਆਪਣੇ ਕੋਲੇ ਮਰੂਤੀ ਖੜੀ ਆ ਥੱਲੇ, ਠੀਕ ਹੈ? ਮੇਰੀ ਸੁਣ ਗੱਲ, ਗੱਡੀ ਸਟਾਰਟ ਹੀ ਛੱਡ ਜਾਣੀ ਆਪਾਂ ਨੇ।
ਮੈਂ ਤੈਨੂੰ ਨਾ ਸਮਾਨ ਵਾਸਤੇ ਪਾਉਣ ਵਾਸਤੇ ਲਿਫਾਫੇ ਜ਼ਰੂਰ ਲੈ ਕੇ ਜਾਣੇ ਨੇ ਸਾਰਿਆਂ ਨੇ।
ਨਹੀਂ ਨਹੀਂ, ਕੁੱਟ ਪਤਾ ਕਿਉਂ ਨਹੀਂ ਪਊਗੀ?
ਸਾਲਿਓ ਢਿੱਡ ਭਰ ਲਓ, ਲਿਫਾਫੇ ਬਾਅਦ ਚ ਭਰ ਲਿਓ।
ਆ ਤੇ ਰੋਟੀ ਖਾ ਤਾਂ ਰਹੇ ਹੁਣ ਕਿੰਨਾ ਕੁ ਢਿੱਡ ਭਰਨਾ ਦੱਸੋ, ਹਨਾ?
ਚੱਲ ਦੇਖਦੇ ਆ।
ਢੋਲ ਪਰ ਦੇਖਿਆ ਨਹੀਂ ਜਾਂਦਾ ਮੇਰੇ ਤੋਂ, ਢੋਲ ਵੱਜਦਾ ਕੀ ਕੁਛ ਅੱਜ ਹੈਗਾ ਕੋਈ ਵਧੀਆ ਡੋਸਾ ਡੋਸਾ ਖਾ ਕੇ ਆਵਾਂ।
ਇਹਨੂੰ ਸਾਲੇ ਨੂੰ ਡੋਸੇ ਦੇ ਸੁਪਨੇ ਆਉਂਦੇ ਨੇ। ਤੇ ਬਾਕੀ ਮਿੱਤਰੋ, ਵਿਆਹ ਹੋ ਰਿਹਾ ਕੋਈ ਹੈ।
ਮੈਂ ਤਾਂ ਟਿੱਕੀਆਂ ਖਾ ਕੇ ਆਉਂਗੀ ਤਿੰਨ ਚਾਰ ਪਲੇਟਾਂ।
ਟਿੱਕੀਆਂ, ਰੋਟੀ ਦਾ ਮੂੰਹ ਚਿੱਚ ਚਿੱਚ ਕਰ ਰਹੀ ਹੈ। ਰੋਟੀ ਦੇਖੀ, ਰੋਟੀ ਮੂੰਹ ਮਾ ਕਰ ਰਹੀ, ਹੱਥੋਂ ਨਾ ਚੜਾ ਲਈ। ਤੇ ਬਾਕੀ ਦੇਖਦੇ ਆ ਬਾਈ, ਕਰ ਰਹੇ ਆ ਪਲਾਨ। ਅੱਜ ਕਿਆ ਖਾਣਾ ਦੱਸੋ ਮੁੰਡਿਓ?
ਅੱਜ ਡੋਸਾ ਹੀ ਖਾਣਾ, ਭਾਬੀ ਨੇ ਟਿੱਕੀਆਂ ਖਾਣੀਆਂ।
ਨਹੀਂ ਨਹੀਂ, ਛੱਡੋ, ਆਪਾਂ ਇਹੋ ਜਿਹੇ ਕੰਮ ਨਹੀਂ ਕਰਨੇ ਯਾਰ ਇਹ।
ਨਹੀਂ ਕਰ ਲੈਂਦੇ ਆ, ਫਿਰ ਕਿਆ ਹੁੰਦਾ, ਕਦੇ ਕਦੇ ਇਹੋ ਜਿਹਾ ਕੁਛ ਕਰ ਲੈਣਾ ਚਾਹੀਦਾ, ਜ਼ਿੰਦਗੀ 'ਚ ਯਾਦ ਰਹਿੰਦੀਆਂ ਨੇ ਇਹ ਚੀਜ਼ਾਂ।
ਫਿਰ ਮੇਰੀ ਗੱਲ ਸੁਣੋ, ਪੱਕੀ ਗੱਲ ਹੈ?
ਹੂੰ।
ਫਿਰ ਇਹ ਵਲੋਗ ਅੱਜ ਉਹਦੇ ਵਾਸਤੇ ਬਣਾਈਏ?
ਹਾਂ,
ਡੋਸਾ ਟਿੱਕੀਆਂ ਦਾ।
ਅੱਜ ਨਹੀਂ ਯਾਰ, ਪਹਿਲਾਂ ਨਾ ਦੇਖ ਕੇ ਆਈਏ ਵੀ ਸ਼ਾਮ ਨੂੰ ਵਿਆਹ ਹੈਗਾ ਵੀ ਹੈ ਕਿ ਨਹੀਂ ਹੈ, ਕਿਤੇ ਉਹੀ ਆਪਾਂ ਉਹ ਕਰੀ ਜਾਈਏ।
ਹਾਂ,
ਪਹਿਲਾਂ ਪਤਾ ਤਾਂ ਕਰ ਲਈਏ,
ਹੋਰ ਉੱਥੇ ਸਾਰੇ ਬਰਾਤ ਚਲੇ ਗਏ ਖਾਣਗੇ, ਉੱਥੇ ਇੱਕ ਕੂੜਾ ਬਚਿਆ।
ਸਫਾਈ ਕਰਨ ਜਾਣਾ ਪਈ ਪਹਿਲਾਂ।
ਕਿਤੇ ਵੇਟਰ ਕਰਦੇ ਹੁਣ ਝਾੜੂ ਮਾਰਦੇ।
ਅਗਲੇ ਆਪਾਂ ਨੂੰ ਵੀ ਕਹਿਣਗੇ ਵੀਰੇ ਇੱਥੇ ਤਾਂ ਕੁਝ ਹੈ ਨਹੀਂ ਖਾਣ ਨੂੰ, ਤੁਸੀਂ ਝਾੜੂ ਲਾਓ ਤਾਂ ਡੋਸਾ ਤੁਹਾਨੂੰ ਬਣਾ ਕੇ ਦੇ ਦਿੰਦੇ।
ਤੇ ਦੇਖਦੇ ਆ ਮਿੱਤਰ, ਬਾਕੀ ਹੁਣ ਕਰਦੇ ਆ ਸਲਾਹ ਫਿਰ, ਕਹਿ ਤਾਂ ਰਹੇ ਨੇ ਬੰਦੇ, ਕਰ ਲੈਨੇ ਆ ਇਹ ਵਾਲਾ ਚੈਲੰਜ ਵੀ।
ਵਲੌਗ ਬਣਾਉਣ ਲੱਗ ਗਿਆ।
ਬਾਈ ਇਹ ਬੰਦਾ ਸਲਾਹ ਦੇ ਰਿਹਾ ਸਾਨੂੰ। ਮੀਤ, ਇਹ ਮੀਤ, ਤੂੰ ਵੀ ਹੁਣ ਗੁੰਗੀ ਹੋ ਰਹੀ ਹੈ ਯਾਰ, ਤੈਨੂੰ ਗੱਲ ਅੰਬਰ ਮਾਂ ਕਰ।
ਹਾਂਜੀ। ਹਾਂਜੀ।
ਤੇ ਮੀਤ, ਮੇਰੀ ਗੱਲ ਸੁਣ, ਟਾਈਮ ਹੋ ਗਿਆ ਯਾਰ।
ਯਾਰ ਮੇਰੀ ਗੱਲ ਸੁਣੋ, ਮੈਂ ਤਾਂ ਥੱਕ ਗਈ ਬਹੁਤ ਜ਼ਿਆਦਾ।
ਹਾਂ।
ਕੀ ਪਿਆ ਦੇ।
ਬਾਈ Jassi, ਜਾਂ ਆਪਣੀ ਭਾਬੀ ਨੂੰ ਚਾਹ ਪਿਲਾ ਦੇ ਯਾਰ।
ਕਿਹੜੀ ਲੈਚੀ ਵਾਲੀ ਕਿ ਤੁਲਸੀ ਵਾਲੀ?
ਨਾ, ਤੁਲਸੀ ਵਾਲੀ।
ਉਹ ਯਾਰ ਚਾਹ ਬਣਾਓ ਵਧੀਆ ਜੀ, ਮੈਂ ਸਿਰਾ ਦੀ ਚਾਹ।
ਨਾਲ ਲਿਆਓ,
ਮੈਂ ਤਾਂ ਬਾਈ ਪੀ ਨਹੀਂ ਸਕਦਾ, ਮੇਰੀ ਡਾਈਟਿੰਗ ਚੱਲ ਰਹੀ ਹੈ।
ਨਾਲੇ ਸਮੋਸੇ ਲਿਆਓ।
ਨਹੀਂ ਸੁਣਦੇ।
ਨੋ ਸਮੋਸਾ ਬ్రో, ਘਰੋਂ ਕਢਾਣਾ।
ਅੱਜ ਤਾਂ ਚਾਹ ਤੋਂ ਬਿਨਾਂ ਸਮੋਸਾ ਨਹੀਂ ਆਇਆ।
ਪਤਾ ਕੀ, ਇਹ ਪਿੰਪਲਸ ਹੋਣ ਲੱਗ ਜਾਂਦੇ ਨੇ ਮੇਰੇ ਤਾਂ। ਮੈਂ ਤਾਂ
ਪਿੰਪਲ ਵੀ ਯਾਰ, ਨਾਲੇ ਮੇਰੀ ਡਾਈਟਿੰਗ ਚੱਲ ਰਹੀ ਹੈ ਬਾਈ। ਹਾਂਜੀ ਮਿੱਤਰੋ, ਤੁਹਾਨੂੰ ਦੱਸ ਦਿੰਦੇ ਬਾਈ ਸਾਰਿਆਂ ਨੂੰ ਕਿ ਬਾਈ ਮੈਂ ਡਾਈਟਿੰਗ ਤੇ ਆ, ਮੇਰਾ weight overweight ਹੋ ਗਿਆ ਸੀ, ਉਸ ਕਰਕੇ weight ਘਟਾ ਰਹੇ ਆ।
ਹਾਂਜੀ।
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 ਨਾ ਜੀ,
ਨਾ ਜੀ, ਐ ਕਰ।
ਤੂੰ ਹੱਥ ਦਿਖਾ ਆਪਣਾ ਦਰਸ਼ਕਾਂ ਨੂੰ ਸਾਰਿਆਂ ਨੂੰ, ਇਹ ਤੇਰੇ ਨਾਲ ਬਣਿਆ ਕੀ ਆ?
ਇਹ ਬੰਬ ਚਲਾਉਣਾ ਹੋਇਆ, ਬੰਬ ਨਾ ਚਲਾਓ ਕੋਈ।
ਐਕਚੁਅਲੀ ਮੈਂ ਦੱਸਦੀ ਆ, ਮੈਂ ਦੱਸਦੀ ਆ, ਲੋਕੀ ਤਾਂ ਬੰਬ ਥੱਲੇ ਰੱਖ ਕੇ ਚਲਾਉਂਦੇ ਨੇ, ਇਹ ਕਹਿੰਦਾ ਵੀ ਮੈਂ ਬਣੂੰਗਾ ਐਕਟਰ, ਮੈਂ ਹੱਥ 'ਚ ਰੱਖ ਕੇ ਬੰਬ ਚਲਾਉਂਗਾ।
ਬਾਈ ਇਹ ਬੰਦੇ ਨੇ ਨਾ, ਹਾਂ ਬੋਲ। ਹਾਂ। ਅੱਛਾ।
ਇਹਨੇ ਹੱਥ ਤੇ ਚਲਾਇਆ ਅਨਾਰ, ਉਹ ਅਨਾਰ ਨੇ ਇਹਦਾ ਹੱਥ ਉਹ ਕਰਤਾ।
ਹਾਂ। ਹਾਂ। ਬਾਈ ਅਨਾਰ ਨਹੀਂ ਸੀ, ਗੰਗਾ ਜਮਨਾ ਬੰਬ ਸੀਗਾ।
ਬਲਾਸਟ।
ਹੋਇਆ ਕੀ, ਇਹਨੇ ਕੀ ਕੀਤਾ, ਇਹਨੂੰ ਐਸ ਵੀ ਚੱਲੂਗਾ ਅਨਾਰ, ਮੈਂ ਸਿੱਟ ਦੂੰਗਾ। ਉਹ ਅਨਾਰ ਚੱਲਿਆ ਹੀ ਨਹੀਂ, ਇਹਨੂੰ ਸਿੱਟਣ ਦਾ ਮੌਕਾ ਵੀ ਨਹੀਂ ਮਿਲਿਆ। ਆਪਣੇ ਮੂੰਹ ਦੱਸ ਤੂੰ ਇੱਕ ਵਾਰੀ।
ਨਾਲ ਚੱਲਿਆ ਸੀਗਾ, ਹੱਥ ਨਹੀਂ ਫੁੱਟਿਆ ਵੀ।
ਨਹੀਂ, ਕਿੰਨਾ ਕੁ ਟਾਈਮ ਚੱਲਿਆ ਅਨਾਰ?
ਲਿਆ ਅੱਧਾ ਅੱਧਾ ਸਕਿੰਟ ਚੱਲਿਆ ਹੀ ਆ।
ਅੱਧਾ ਘੰਟਾ ਹੈ ਪੱਕਾ? ਤੈਨੂੰ ਸਿੱਟਣੇ ਦਾ ਮੌਕਾ ਨਹੀਂ ਮਿਲਿਆ?
ਮੈਂ ਸਿੱਟੇ ਹੀ ਨਹੀਂ, ਮੈਂ ਕਿਹਾ ਪੂਰਾ
ਕਹਿੰਦਾ ਵੀ ਹੱਥ 'ਚ ਹੀ ਚੱਲ ਜਾਊਗਾ, ਫੁਕਰੀ ਮਾਰਦਾ ਸੀ ਨਾ ਆਪਣੇ ਨੂੰ।
ਨਹੀਂ, ਤੂੰ ਕਿਵੇਂ ਕਿਵੇਂ ਮੈਨੂੰ ਦੱਸ ਪਹਿਲਾਂ ਕੀ।
ਜਿੱਦਾਂ ਚੱਲਣਾ ਸੀਗਾ ਬੰਬ ਚੱਲ ਪਿਆ, ਬਸ ਹੁਣ ਤਾਂ ਹੱਥ ਹੀ ਦਿਖਦਾ ਪਿਆ, ਬਸ ਹੱਥ ਹੈਗਾ ਸਹੀ ਸਲਾਮਤ ਹੈ, ਬਸ ਹੈਗਾ ਆ।
ਓਏ ਸਵੇਰੇ ਪਤਾ ਨਹੀਂ ਕਿਆ ਹੋ ਗਿਆ, ਮੈਂ ਨਾ ਇਹ ਨਾ ਬਾਈ ਕੁਛ ਕਰ ਰਿਹਾ ਸੀਗਾ, ਇਹਨੇ ਨਾ ਕੀ ਕਿਹਾ, ਮੈਂ ਕਿਹਾ ਪਤਾ ਨਹੀਂ ਤੇਰਾ, ਮੈਂ ਇਹਨੂੰ ਕਿਹਾ, ਇਹ ਤਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਰਹਿਣ ਦੇ, ਤੇਰਾ ਹੱਥ ਤਾਂ ਹੈ ਨਹੀਂ।
ਹੋਰ ਕੀ। ਮੈਂ ਕਿਹਾ ਮੇਰਾ ਤਾਂ ਹੱਥ ਹੈਗਾ, ਤੂੰ ਐਵੇਂ ਕਹੀ ਜਾਂਦਾ।
ਮੈਨੂੰ ਪਤਾ ਫੇਸ ਵਾਲੀ ਗੱਲ ਹੈ, ਸਾਬਣ ਵਾਲੀ ਗੱਲ।
ਨਾ ਨਾ ਸਾਬਣ ਵਾਲੀ ਬਾਈ। ਇਹ ਕਹਿੰਦਾ ਮੇਰੇ ਨਾਲ ਵੀਰ ਪਿੰਪਲ ਹੋ ਗਏ ਮੂੰਹ ਤੇ। ਮੈਂ ਕਿਹਾ ਸਾਡੇ ਕੋਲ ਨਾ ਸਾਬਣ ਆ ਬਾਈ, ਮਤਲਬ ਜਿਹੜਾ ਸਾਬਣ ਸੀ ਨਾ ਉਹ ਮੀਤ ਦਾ ਸੀਗਾ, ਮਤਲਬ ਪਿੰਪਲ ਕਰਕੇ।
ਉਹ ਨਾ
ਤੇ ਮੈਂ ਨਾ ਇਹਨੂੰ ਉਹ ਦਿਆ, ਮੈਂ ਕਿਹਾ ਲੈ ਤੂੰ ਇਹਦੇ ਨਾਲ ਮੂੰਹ ਧੋ ਲਾ। ਤੇ ਇਹਨੇ ਹੱਥ 'ਚ ਐਂ ਕਰੀ ਜਾਵੇ, ਐਂ ਕਰੀ ਜਾਵੇ। ਮੈਂ ਕਿਹਾ ਦੋ ਹੱਥਾਂ ਨਾਲ ਮੂੰਹ ਤੇ ਮਲ ਲਾ। ਕਹਿੰਦਾ ਇਹ ਮੇਰੇ ਮੂੰਹ ਹੱਥ ਕਰਨ ਲੱਗ ਗਿਆ। ਮੈਂ ਪਤਾ ਕੀ, ਮੈਂ ਕਿਹਾ ਉਹ ਮੈਂ Jassi ਮੈਂ ਭੁੱਲ ਗਿਆ ਵੀ ਤੇਰਾ ਤਾਂ ਹੱਥ ਹੀ ਨਹੀਂ ਹੈਗਾ।
ਓ ਯਾਰ ਨਹੀਂ ਲੱਭੀਦਾ ਵਾਲਦਾ ਹੱਥ।
Jassi ਕਰ ਬੱਚੇ ਨੂੰ ਕਿਆ ਕਰ ਰਿਹਾ ਤੂੰ? ਸਾਰੀ ਖੋਲਦੀ।
ਐ ਵਾ Jassi,
ਇਹ ਮੂੰਹ ਤੇ ਬੰਨਣ ਲੱਗਿਆ, ਮੈਨੂੰ ਲੱਗਦਾ ਚੁੱਪ ਰਹੋ ਸਾਰੇ।
ਮੈਂ ਇਹਨੂੰ ਕਹਿਣ ਲੱਗਿਆ, ਮੈਂ ਕਿਹਾ Jassi ਵੀ ਮੈਂ ਨਾ ਭੁੱਲ ਹੀ ਗਿਆ ਤੇਰੇ ਹੱਥ ਨਹੀਂ ਹੈਗਾ। ਮੈਂ ਕਿਹਾ ਐ ਤਾਂ ਕੀ ਕਹਿਣਾ ਤੇਰਾ ਹੱਥ ਸੜਿਆ ਹੋਇਆ।
ਹੱਥ ਸੜਿਆ ਕਹਿੰਦੇ ਤੇਰਾ ਹੱਥ ਹੀ ਨਹੀਂ।
ਮੈਂ ਕਿਹਾ Jassi ਤੇਰਾ ਤਾਂ ਹੱਥ ਹੀ ਨਹੀਂ ਹੈਗਾ। Jassi ਕਹਿੰਦਾ ਵੀਰੇ ਐ ਕਿਉਂ ਕਰਨਾ।
ਲੱਸੀ ਕਰ।
ਜਾ ਬਣਾ ਦੇ ਚਾਹ ਯਾਰ ਤੇਰੀ ਭਾਬੀ ਜੋਗੀ। ਤੂੰ ਵੀ ਪੀਣੀ ਚਾਹ?
ਬਣਾਏ।
ਹੈ? ਕੀ ਖਾਣਾ ਤੇ ਸਮੋਸਾ ਖਾਣਾ? ਚੱਲ ਤੈਨੂੰ ਇਹਨੂੰ ਮੈਂ ਸਮੋਸਾ ਦਵਾ ਲਿਆ ਮੈਂ ਯਾਰ, ਠੀਕ ਆ? ਇਹਨੇ ਸਮੋਸਾ ਖਾਣਾ। ਚੱਲ Jassi ਉੱਠ ਖੜਾ ਹੋ।
ਚਲੋ।
ਚਾਹ ਧਰ ਪਹਿਲਾਂ, ਪਾਣੀ ਧਰ ਦੇ, ਇਹਨਾਂ ਨੂੰ ਭਾ ਜਾਂਗੇ ਮੁੜ ਕੇ। ਆ ਉਰੋਂ ਲੈਣਾ। ਤੂੰ ਐ ਕਰ, ਤੂੰ ਮੋਟਰਸਾਈਕਲ ਲੈ ਕੇ ਲੈ ਆ ਸਮੋਸੇ।
ਨਾਲ ਨਾਲ ਚਲੋ। ਉਹ ਤੁਹਾਡੇ ਪੁਲਿਸ ਵਾਲਿਆਂ ਨੇ ਬਿਠਾ ਲਿਆ ਮੈਨੂੰ।
ਉਹ ਕੋਈ ਪੁਲਿਸ ਵਾਲਾ ਨਹੀਂ, ਮੇਰੀ ਗੱਲ ਸੁਣ, ਤੂੰ ਆ ਉੱਧਰ ਨਾ ਜਾਈ।
ਮੈਂ ਸਮੋਸੇ ਥਾਣੇ 'ਚ ਬਹਿ ਕੇ ਸਮੋਸੇ ਖਾਊਂਗਾ, ਨਾਲੇ ਸਨੀ ਵੀਰੇ ਨੂੰ ਕਹੂੰਗਾ ਆ ਜਾ ਵੀਰੇ, ਮੈਨੂੰ ਫੜ ਲਿਆ, ਤੂੰ ਤਾਂ ਸਾਲਾ ਸਮੋਸੇ ਲੈਣ ਗਿਆ ਸੀਗਾ, 10,000 ਦਾ ਨੁਕਸਾਨ ਕਰਿਆ ਆ।
ਮੇਰੀ ਗੱਲ ਸੁਣ, ਸਮੋਸੇ ਉੱਧਰ ਨਾ ਜਾਈ, ਦੂਰ ਲੈਣਾ ਆ, ਨੇੜੇ ਲਿਆ ਉਰੋਂ।
ਨਹੀਂ, ਦੋਨੇ ਚੱਲਾਂਗੇ।
ਉਹ ਆ ਉਰੋਂ ਲਿਆ, ਫੜ ਲੈ ਦੁਕਾਨ ਪਿੱਛੇ ਆ, ਪਿੱਛੇ ਜਿੱਥੇ ਉਹ ਤੈਨੂੰ ਨਹੀਂ ਦੱਸਦਾ, ਪਰ ਮੈਂ ਤੈਨੂੰ ਕੀ ਪਤਾ ਲੱਗੂਗਾ ਜਦੋਂ ਆਪਾਂ ਬਾਹਰ ਨਿਕਲੇ ਰੋਡ ਤੋਂ ਨਿਕਲਦੇ ਸਾਰੀ ਇੱਧਰ ਦੁਕਾਨ ਆ, ਉੱਥੇ ਫੜ ਲਿਆ।
ਕਿੱਥੇ ਆ? ਹੂੰ ਹੂੰ ਚਲ ਠੀਕ।
ਲੈ ਮੈਂ ਤੁਹਾਨੂੰ ਦਿੰਦਾ ਪੈਸੇ, ਮੈਂ ਦਈ ਨੂੰ ਪੈਸੇ ਯਾਰ 20 ਰੁਪਏ ਆ ਰਹੇ ਆ। ਉਹ ਸਾਲੇ ਦਾ ਹੱਥ ਸੜਿਆ ਮੇਰੇ ਮੋਟਰਸਾਈਕਲ ਚਲਾਣੇ ਦੇ ਕੇ ਚਾਬੀ। ਹਾਂ, ਬੜਾ ਤੇਜ਼ ਹੈ ਇਹ ਮੁੰਡਾ।
ਪਹਿਲੇ ਡਿੱਗੀ ਜਾਂਦੀ ਲੈ।
ਹਾਂ ਚੱਲ ਛੇਤੀ ਚੱਲ। ਹੁਣ Jassi ਆਪਾਂ ਸਮੋਸੇ ਤਾਂ ਲੈ ਕੇ ਆਣੇ ਆ, ਤੇਰੀ ਭਾਬੀ ਨਾਲੇ ਕਹਿੰਦੀ ਸੀ ਵੀ ਉਹ ਵੀ ਲੈ ਆਉਗੀ, ਕਹਿੰਦੇ ਨੇ ਸਬਜ਼ੀ ਸੁਬਜ਼ੀ ਹੈ ਨਾ। ਚੱਲ ਆਪਾਂ ਮੰਡੀ ਵੀ ਜਾਈਏ ਫਿਰ ਹੁਣ। ਚੱਲ ਫਿਰ ਦੋ ਕੰਮ ਕਰ ਆਵਾਂਗੇ, ਨਾਲੇ ਸਮੋਸੇ ਲਿਆਨੇ ਆ, ਨਾਲੇ ਸਬਜ਼ੀ ਲਿਆਨੇ ਆ, ਠੀਕ ਆ?
ਉਹੀ ਸ਼ਾਮ ਨੂੰ ਰੋਟੀ ਫਟਾਫਟ ਖਾ ਕੇ ਆਉਂਦੇ ਆ।
ਚੱਲ ਫਿਰ ਦੋ ਕੰਮ ਹੋ ਜਾਣਗੇ ਇੱਕ ਕੰਮ ਨਾਲ। ਹੁਣ ਨਿਕਲੇ ਤਾਂ ਹੈਗੇ ਘਰੋਂ। ਦੇਖ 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 ਦੇਖ, ਤੇਰੀ ਡਰਾਈਵਰੀ ਮੈਨੂੰ ਹੈਵੀ ਲੱਗ ਰਹੀ ਹੈ Jassi, ਤੂੰ ਰਹਿਣ ਦੇ ਵੀਰ।
ਓ ਮਾਈ,
ਤੇ ਪਹਿਲ ਨਾਲ ਬਾਈ ਫੁੱਲ ਵੀ ਲਿਆਨੇ ਆ।
ਓ ਮਾਈ ਗॉड,
ਹੱਥ ਦਿਖਾਈ। ਮਿੱਤਰੋ ਗੋਭੀ ਆਪਾਂ ਲੈ ਲਈ। ਲੈ ਚੱਕ ਮਿੱਤਰਾ, ਲੈ ਫੜ ਮਿੱਤਰੋ ਗੋਭੀ। ਗੋਭੀ ਖਾਏਗਾ?
ਹੋਰ
ਕਿੰਨੇ ਹੋ ਗਏ ਪੂਰੇ?
ਚਲੋ।
ਕਿਆ ਰੇਟ ਲਾਇਆ ਉਹ ਭਾਈ? ਇੰਨੀ ਕੁ ਜ਼ਿਆਦਾ ਨਾ ਹਨਾ Jassi, ਆਂਦਾ ਕੋਈ ਸਬਜ਼ੀ ਦਾ।
ਹੋਰ
ਤੇ ਬਾਈ 100 ਰੁਪਇਆ 10 ਰੁਪਏ ਟੁੱਟੇ ਨੇ ਹਨਾ।
100 ਰੁਪਏ ਐਂ ਲੱਗਦਾ ਜਿੱਦਾਂ 10 ਰੁਪਏ ਟੁੱਟੇ
ਤੇ ਬਾਈ ਉਹ ਤੁਹਾਨੂੰ ਇੱਕ ਨਾ ਆਪਣੇ YouTube channel ਤੇ ਸ਼ਾਰਟ ਵੀਡੀਓ ਆਈ ਆ, ਜਰੂਰ ਦੇਖਿਓ, ਗਰੀਬੀ ਵਾਲੀ ਆ, ਆਪਾਂ ਬਣਾਈ ਆ, ਤੇ ਤੁਸੀਂ ਉਹ ਜਰੂਰ ਦੇਖਿਓ ਜਾ ਕੇ, ਤੁਹਾਨੂੰ ਉਹ 'ਚ ਪਤਾ ਲੱਗੂਗਾ ਕਿ ਇੱਕ ਗਰੀਬੀ ਵਾਲੀ ਚੀਜ਼ ਹੁੰਦੀ ਕੀ ਆ ਹਨਾ। ਅਸੀਂ ਬਹੁਤ ਮਿਹਨਤ ਨਾਲ ਬਣਾਈ ਆ ਬਾਈ। ਤੇ ਬਾਕੀ ਹੁਣ ਬਹੁਤ ਘੈਂਟ ਘੈਂਟ ਸ਼ਾਰਟ ਵੀਡੀਓ ਆਣਗੀਆਂ ਦੇਖਣ ਨੂੰ, ਦੇਖੀ ਆ। ਆਪਾਂ ਸਮੋਸੇ ਲੈ ਲਈਏ ਬਾਈ Jassi ਜੋਗੇ, ਫਿਰ ਚੱਲਦੇ ਸੀ ਘਰੇ।
ਹਾਂ।
ਆਹੀ ਸੜਕ ਪਰ ਜੇ ਸਮੋਸੇ ਖਾਣੇ ਆ ਤਾਂ ਸਿਰਫ ਇੱਕੇ ਬੰਦੇ ਦੇ ਖਾਣੇ ਆ। ਕਿਹਦੇ ਖਾਣੇ ਆ ਉਹ? ਲਓ ਬਾਈ ਪਹੁੰਚ ਗਏ ਬਾਈ ਬੰਟੀ ਕੇ ਸਪੈਸ਼ਲ ਸਮੋਸੇ। ਹਾਂਜੀ ਵੀਰੇ, ਜੇ ਤੁਸੀਂ ਸਮੋਸੇ ਵੀ ਖਾਣੇ ਮਿੱਤਰੋ, ਬੰਟੀ ਕੇ ਸਪੈਸ਼ਲ ਸਮੋਸੇ ਹੈ ਨਹੀਂ
ਹੋਰ
ਲੈ।
ਤੇ ਆਂਦੇ ਭਾਬੀ ਗੋਭੀ, ਅੱਜ ਗੋਭੀ ਤੁਹਾਡੇ ਹੱਥ ਦੇ ਨਹੀਂ ਖਾਣੀ, ਅੱਜ ਸਨੀ ਵੀਰਾ ਬਣਾਊਗਾ।
ਹੋਰ ਹੋਰ ਲਾ ਮਸ਼ਕੇ ਸਾਲਿਆ।
ਸੱਚੀ ਮੈਨੂੰ ਵਧੀਆ ਲੱਗਦੀ ਆ।
ਹਾਂ ਆਪਣੇ ਭਾਈ ਤੋਂ ਕੰਮ ਕਰਾਏਗਾ ਤੂੰ ਹੈ।
ਲੈ, ਮੈਨੂੰ ਤੁਹਾਡੇ ਹੱਥ ਦੀ ਵੀਰੇ ਵਧੀਆ ਲੱਗਦੀ ਆ।
ਹਾਂ ਹਾਂ ਲਾਈ ਜਾ ਮਸ਼ਕੇ।
ਮੈਂ ਲੁਧਿਆਣਾ ਛੱਡ ਕੇ ਰਾਜਪੁਰੇ ਆਇਆ ਗੋਭੀ ਖਾਣ।
ਬਣਾ ਦਿਓ ਜੇ ਤਿਆਰ ਹੋਇਆ ਬਣਾ ਦਿਓ।
ਉਹ ਇੱਕ ਜਣਾ ਬੋਲ ਲੋ, ਖੱਚ ਪਾਈ ਐ। ਕਿਆ ਕਹਿ ਰਹੀ ਹੈ?
ਬਣਾ ਦਿਓ ਮੈਂ ਕਿਹਾ ਜੇ ਤਿਆਰ ਹੈ।
ਆਹੋ ਤੈਨੂੰ ਤਾਂ ਮੌਕਾ ਚਾਹੀਦਾ। ਹਾਂ ਅੱਗੇ ਸਾਲਾ ਇਹ ਹਰਾਮੀ ਜਿਹੜਾ ਤੇਰੇ ਨਾਲ ਰਲ ਗਿਆ।
ਗੋਭੀ ਬਣਾਓ ਵੀਰੇ ਅੱਜ।
ਬੇਬੀ ਜੀ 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 ਜੀ।
ਕਿਉਂ ਬਣਾਉਂਗੇ ਨਹੀਂ?
ਚੱਲ ਚਾਹ ਬਣਾ ਕੇ ਬੁਲਾ ਪਹਿਲਾਂ।
ਪਹਿਲਾਂ ਗੋਭੀ ਬਣਾ ਕੇ।
ਚੱਲ ਠੀਕ ਹੈ ਠੀਕ ਹੈ, ਪਹਿਲਾਂ ਗੋਭੀ ਖਾ ਲੈ ਤੂੰ, ਚਾਹ ਰਹਿਣ ਦੇ। ਠੀਕ ਹੈ, ਦੋਵੇਂ ਜਾਣੇ ਤੁਸੀਂ ਸਹਿਮਤ ਹੋ ਨਾ? ਬਸ ਠੀਕ ਹੈ।
ਨਹੀਂ ਨਹੀਂ, ਪਹਿਲਾਂ ਚਾਹ ਬਣਾ ਲਈਏ।
ਨਾ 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 ਰਹਿਣ ਦੇ। ਅੱਖਾਂ ਕੇ ਡੇਲੇ ਨਾ ਕੱਢ ਮੈਨੂੰ।
ਕੌਣ?
ਤੂੰ ਡੇਲੇ ਕਿਹਨੂੰ ਕੱਢ ਰਹੀ ਹੈ?
ਨਾ, ਮੈਂ ਤਾਂ ਗੱਲ ਕਰ ਰਹੀ ਹਾਂ ਇੱਧਰ ਵੀਡੀਓ ਕਾਲ ਤੇ ਅੰਬਰ ਨਾਲ। ਮਾੜੇ ਵਾਸ਼ਰੂਮ ਗਿਆ ਹੋਇਆ ਉਹ ਟੂ ਵੇਟ ਕਹਿ ਕੇ।
ਦੇਖ ਲੈ।
ਹਾਂਜੀ।
ਇਹ ਬਾਈ ਅੰਬਰ ਨਾਲ ਲੱਗੀ ਵੀਡੀਓ ਕਾਲ ਤੇ, ਉਹ ਆ ਗਿਆ ਸਕੂਲ ਤੋਂ। ਚੱਲ ਤੂੰ ਤਾਂ ਖਾ ਲੈ ਸਮੋਸੇ।
ਚੱਲ ਆਪਾਂ ਤਾਂ ਆਪਣੀ ਚਾਹ ਬਣ ਗਈ,
ਸਮੋਸੇ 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 ਕਰ ਰਿਹਾ ਤਾਂ ਕਦੇ ਬੰਟੀ ਕੇ ਖਾਣੇ, ਬੰਟੀ ਕੇ ਖਾਣੇ। ਖਾ ਸਮੋਸੇ ਬੰਟੀ ਕੇ। Meet ਤੂੰ ਖਾਣਾ ਸਮੋਸਾ? ਨਹੀਂ ਖਾਣਾ, ਚੱਲ ਖਾ ਲੈ।
ਆਪਾਂ ਤਾਂ ਖਾਵਾਂਗੇ
ਠੀਕ ਹੈ,
ਤੂੰ ਖਾ ਵੀਰ, ਇਹ Meet ਦੀ ਚਾਹ ਹੈ, ਇਹਦੀ ਚਾਹ ਹੈ, ਮੇਰੀ ਚਾਹ ਰਹੀ।
ਓਕੇ ਭਈਆ।
ਚਾਹ
ਚੱਲ ਗੋਭੀ ਬਣਾ ਕੇ ਤੈਨੂੰ ਖਿਲਾਉਣਾ ਤੇ ਦੇਖੀ।
ਫਰਾਈ।
ਖਾਣੀ ਹੈ ਪੱਕਾ? ਐਂ ਜਾ ਉਂਗਲਾਂ ਚਟਾ ਦੇ।
ਉਹ ਦੇਖੀ ਉਂਗਲਾਂ ਝੜਦੇ ਰਹਿ ਜਾਣਗੇ ਵਲੌਗ 'ਚ ਵੀ, ਸਾਰੇ ਕਹਿਣਗੇ ਕਿ ਇਹ ਸਨੀ ਨੇ ਬਣਾਈ ਆ, ਹਨਾ ਵੀਰੇ? ਆ ਦੇਖ ਲਓ, ਲੱਗ ਹੀ ਗਿਆ ਗੋਭੀ ਬਣਾਉਣਾ, ਹਨਾ ਵੀਰੇ?
ਸਾਲਾ ਤੂੰ ਹੀ ਕਿਹਾ ਆਪਣੀ ਭਾਬੀ ਨੂੰ, ਕਹਿੰਦਾ ਤੂੰ ਨਹੀਂ ਬਣਾਉਣਾ, ਕਹਿੰਦਾ ਵੀਰਾ ਬਣਾ ਕੇ ਖਵਾਊਗਾ। ਨਾਲੇ ਮੇਰੇ ਹੱਥਾਂ 'ਚ ਜਾਦੂ ਆ।
ਜਾਦੂ ਆ ਜਾਦੂ। ਪਰ ਹੁਣ ਗੋਭੀ ਜਦੋਂ ਬਣੂਗੀ ਤਾਂ ਹੋਰ ਜਾਦੂ ਆਊਗਾ।
ਬਾਕੀ ਬਣਾਵਾਂਗੇ ਮਿੱਤਰੋ, ਐਂਡ ਵੱਲ ਬਾਅਦ ਦੇਖਿਓ ਗੋਭੀ ਫਿਰ। ਬਾਕੀ ਮੈਂ ਸ਼ਾਇਦ ਮੇਰੇ ਹਿਸਾਬ ਨਾਲ ਸ਼ਾਇਦ ਮੈਂ ਇੱਕ ਵਾਰੀ ਪਹਿਲਾਂ ਵੀ ਵਲੌਗ 'ਚ ਦੱਸਿਆ ਸੀਗਾ ਕਿ ਜਿਹੜੀ ਗੋਭੀ ਬਣਾਉਂਦੇ ਆ ਬਾਈ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਥੋੜ੍ਹਾ ਜਿਹਾ ਇਹਨੂੰ ਗਰਮ ਪਾਣੀ 'ਚ ਇੱਕ ਵਾਰੀ ਮਾੜਾ ਜਿਹਾ ਉਹ ਕਰਵਾ ਦਾਂਗੇ, ਮਤਲਬ ਨਹਾਈ ਧੋਈ ਕਰਵਾ ਦਾਂਗੇ ਜੀ।
ਨਾ ਤੁਹਾਡਾ ਨਿਸ਼ਾਨ ਕਰਾਵਾਂਗੇ ਤੇਰੇ।
ਹਾਂ, ਇੱਕ ਵਾਰੀ ਹਲਕੇ ਜਿਹੇ ਗਰਮ ਪਾਣੀ 'ਚ, ਕਿਉਂਕਿ ਐਦਾਂ ਦਾ ਕਿ ਕੋਈ ਵੀ ਜਿਵੇਂ ਜਰਮਸ ਵਗੈਰਾ ਕੁਝ ਵੀ ਹੋਵੇ ਯਾਰ ਹਨਾ, ਬਸ ਨਿਕਲ ਜੂਗਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫਿਰ ਕਰਾਂਗੇ, ਪਹਿਲਾਂ ਆਲੂਆਂ ਨੂੰ ਫਰਾਈ ਕਰਕੇ ਰੱਖ ਦਾਂਗੇ ਇੱਕ ਸਾਈਡ ਤੇ ਹਲਕੇ ਹਲਕੇ ਜਿਹੇ, ਫਿਰ ਉਸ ਤੋਂ ਬਾਅਦ ਕਰਾਂਗੇ ਫਰਾਈ ਗੋਭੀ ਨੂੰ। ਬਾਕੀ ਤੁਹਾਨੂੰ ਅੱਗੇ ਪ੍ਰੋਸੈਸ ਦਿਖਾ ਦਿੰਦੇ ਆ, ਦੇਖਿਓ ਤੁਸੀਂ ਫਿਰ।
ਕਿੰਨੇ ਵਜੇ ਤੱਕ ਬਣ ਜੂਗੀ? ਦੇਖ ਲਓ, 5 ਵਜਣ ਵਾਲੇ ਆ। ਕਿੰਨੇ ਵਜੇ ਤੱਕ ਬਣ ਜੂਗੀ?
ਮੈਂ ਰੋਟੀਆਂ ਪਈਆਂ ਹੁਣੇ ਚੱਕ ਲਿਆ, ਆਲੂ ਕੱਟੇ ਗਏ, ਖਾ ਲੈ ਏਦਾਂ ਹੀ,
ਲੈ, ਤੜਕਾ ਨਹੀਂ ਲਾ ਕੇ ਦਵਾਂਗੇ ਯਾਰ?
ਏਦਾਂ ਹੀ ਖਾ ਲਾ। ਫਿਰ ਨਾਲੇ ਪੁੱਛ ਨਹੀਂ, ਤੂੰ ਪੁੱਛਣਾ ਕਹਿੰਦਾ ਵੀ ਇੰਨੇ ਟਾਈਮ 'ਚ ਬਣ ਜੂਗੀ, ਤਾਂ ਕਹਿ ਰਿਹਾ ਤੈਨੂੰ ਮੈਂ।
ਦੇਖ ਲਓ, ਕਹਿੰਦਾ ਤੜਕਾ ਨਹੀਂ ਲਾ ਕੇ ਦੇਣਾ।
ਕੋਈ ਵੀ ਚੀਜ਼ ਹੈ ਦੇਖ ਟਾਈਮ ਲੱਗਦਾ ਬਣਨ ਨੂੰ, ਜੇ ਚੀਜ਼ ਸਵਾਦ ਖਾਣੀ ਆ ਤਾਂ ਵੀ ਟਾਈਮ ਲੱਗਦਾ। ਰਾਤ ਨੂੰ ਇੱਕ ਚੀਜ਼ ਖਵਾਈ ਸੀ, ਸਬਜ਼ੀ ਬਣਾ ਕੇ ਖਵਾਈ ਸੀ ਨਾ, ਕੀ ਸੀ ਉਹ ਗੱਲਬਾਤ ਸੀ ਨਾ, ਚਟਾ ਦੇ ਨਾ ਉਂਗਲਾਂ ਫਿਰ।
ਹੋਰ ਸ਼ਾਹੀ ਪਨੀਰ ਬਣਾਇਆ ਸੀ ਵੀਰੇ ਨੇ, ਇੰਨਾ ਸਵਾਦ।
ਤੇ ਠੀਕ ਆ, ਬਸ ਬਣਾ ਲਈ ਸਬਜ਼ੀ। ਚੰਗੀ ਤਰ੍ਹਾਂ ਕਰ ਸਾਫ, ਚੰਗੀ ਤਰ੍ਹਾਂ। ਉਹ ਆ ਕਿਉਂ ਨੀ ਸਾਫ ਕਰਿਆ?
ਕਰਨੀ ਆ, ਕਰਨੀ ਆ। ਇਹ ਮਿੰਟ ਲੱਗਿਆ ਹੋਇਆ ਹੈ, ਨਹੀਂ ਹੁੰਦਾ ਸਾਫ਼।
ਕੀ ਕਰਨੀ ਆ, ਕੀ ਕਰਨੀ ਆ?
ਸਾਫ਼
ਰਗੜ ਕੇ ਸਾਫ ਕਰਨਾ ਇਹਨੂੰ।
ਰਗੜ ਕੇ ਕਰ ਰਹੀ ਆ, ਦੇਖ ਲਓ।
ਆ ਦੇ, ਐ ਰਗੜਨਾ ਨੀ ਚੰਗੀ ਤਰ੍ਹਾਂ, ਸਾਫ ਕਰਨੀ ਆ, ਕਰਨੀ ਆ ਲਾਈਏ।
ਸੀਮਿੰਟ ਨਹੀਂ ਉਤਰਿਆ, ਦੇਖਿਓ ਆਹ ਸੀਮਿੰਟ ਹੈ, ਆਹ ਦੇਖੋ।
ਹਾਂ ਸੀਮਿੰਟ ਉਹ ਵਿੱਚ ਨਾ ਸੈੱਟ ਹੋਣਾ। ਮਿੱਤਰੋ ਬਾਕੀ ਆਲੂ ਵੀ ਆਪਾਂ ਕੱਟ ਲਿਆ ਜੀ, ਗੋਭੀ ਵੀ ਕੱਟ ਲਈ ਬਾਈ, ਵਾਸ਼ ਕਰ ਲਈ। ਤੇ ਉਹ ਤੂੰ ਜ਼ਿਆਦਾ ਸਫਾਈ ਸੇਵਕ ਸਾਫ਼ ਕਰਨੀ ਆ, ਕਰਨੀ ਆ ਸਾਫ਼, ਕਰਨੀ ਆ ਸਾਫ਼,
ਪਰੇ ਹੋ ਜਾਓ। ਮੰਮੀ ਨੂੰ ਦੱਸਾਂਗੀ ਆਪਣੀ ਨੂੰ। ਮੈਂ ਕਰਾਂ ਆਪਣੀ ਮੰਮੀ ਨੂੰ ਫੋਨ? ਆ ਗਿਆ ਮੇਰੀ ਮੰਮੀ ਦਾ ਫੋਨ, ਪਰਾਂ ਹੋ ਜਾਓ।
ਕਰਦੇ ਫਿਰ ਕਰਦੇ
ਅੱਛਾ, ਕਰ ਲੈਂਦੀ ਆ। 85।
ਜਾ ਰਹੇ ਯਾਰ। ਤੂੰ ਐ ਕਿਉਂ ਖਿਜ ਖਿਜ ਕਿਉਂ ਪੈ ਰਹੀ ਆ? ਮਿੱਤਰੋ ਸਾਨੂੰ ਪੈ ਗਿਆ ਇੱਕ ਛੋਟਾ ਜਿਹਾ ਕੰਮ ਬਈ, ਅਸੀਂ ਚੱਲੇ ਉੱਥੇ ਆ। ਸਾਡੀ ਸਬਜ਼ੀ ਸਿਰਫ ਤੇਰੀ ਡਿਊਟੀ ਇੰਨੀ ਕੁ ਲਾ ਕੇ ਚੱਲੇ ਆ, ਗੋਭੀ ਹਰ ਆਲੂ ਫਰਾਈ ਕਰਨੇ ਆ, ਠੀਕ ਹੈ?
ਓਕੇ।
ਕਰਦੇ ਇਹਨਾਂ ਨੂੰ, ਅਸੀਂ ਆ ਕੇ ਦੇਖਦੇ ਆ ਫਿਰ। ਲੋ ਬਈ ਪਹੁੰਚ ਗਏ ਮੈਦਾਨ 'ਚ ਦੁਬਾਰੇ ਫੇਰ, ਕੰਮ ਗਈ ਥੋੜਾ ਜਿਹਾ, ਆ ਗਏ। ਬਾਕੀ ਪਿਆਜ਼ ਭੁੰਨ ਰਹੇ ਆ ਉਧਰ, ਸਾਰੇ ਗੋਭੀ ਹਰ ਆਲੂ ਮਨਮੀਤ ਨੇ ਕਰਕੇ ਰੱਖਤੇ ਫਰਾਈ ਜੀ ਹਲਕੇ ਹਲਕੇ, ਕਿਉਂਕਿ ਜ਼ਿਆਦਾ ਫਰਾਈ ਨਹੀਂ ਮੈਂ ਖਾਂਦਾ, ਥੋੜ੍ਹੇ ਥੋੜ੍ਹੇ ਫਰਾਈ ਕਰਨੇ ਆ। ਤੇ ਕਰਨ ਤੋਂ ਬਾਅਦ ਆਪਾਂ ਇਹ ਭੁੰਨ ਲਈ ਤੜਕਾ, ਫਿਰ ਉਸ ਤੋਂ ਬਾਅਦ ਲੂਣ ਮਿਰਚ ਮਸਾਲਾ ਐਡ ਕਰਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਲੱਗਿਆ ਮਿੱਤਰੋ ਗੋਭੀ ਵਿੱਚ ਐਡ ਕਰਨਾ ਆਪਣੀ ਗੋਭੀ ਤੇ ਆਲੂ ਜਿਹੜੇ ਆਪਾਂ ਫਰਾਈ ਕਰਕੇ ਰੱਖੇ ਸੀਗੇ, ਮਸਾਲਾ ਆਪਣਾ ਭੁੰਨਿਆ ਗਿਆ। ਇਹ ਤਰੀਕਾ ਮਿੱਤਰੋ ਬਣਾਉਣ ਦਾ ਇਹਨੂੰ ਗੋਭੀ ਨੂੰ, ਤੇ ਬਾਕੀ ਬਣਾ ਲਈਏ ਹੁਣ। ਬਾਕੀ ਤੁਸੀਂ ਵੀ ਇੱਦਾਂ ਹੀ ਬਣਾਉਣਾ। ਬਾਕੀ ਹਲਦੀ ਨੂਣ ਮਸਾਲਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਇਹ 'ਚ ਕੋਈ ਚੱਕਰ ਵੱਕਰ ਨਹੀਂ। ਬਾਕੀ ਬਣਾਇਓ ਇੱਦਾਂ ਹੀ। ਬਾਕੀ ਸਬਜ਼ੀ ਆਪਣੀ ਗਈ ਸੀ ਬਣ, ਠੀਕ ਹੈ, ਘੈਂਟ ਘੈਂਟ ਬਣੀ ਹੈ, ਖਾ ਲਈ, ਓਕੇ ਰਿਪੋਰਟ ਹੈ, ਠੀਕ ਹੈ।
ਐਨ ਘੈਂਟ ਆ।
ਤੇ ਲੋ ਮਿੱਤਰੋ, ਲੱਗਿਆ ਵਲੌਗ ਐਂਡ ਕਰਨ ਇੱਥੇ, ਆਪਾਂ ਮਿਲਦੇ ਆ ਕਿਸੇ ਨਵੇਂ ਵਲੌਗ 'ਚ। Till then bye, take care, have a nice day. ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਆ, ਵੀਡੀਓ ਘੈਂਟ ਤੋਂ ਘੈਂਟ ਲੈ ਜਾਣੀ ਸਾਡੀ ਜ਼ਿੰਮੇਵਾਰੀ ਆ।
ਓਕੇ ਜੀ,
ਮਿਲਦੇ ਆ ਕਿਸੇ ਨਵੇਂ ਵਲੌਗ ਮਿੱਤਰੋ, bye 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 bye.
bye bye.